ਮੰਨ ਲਓ ਤੁਹਾਡਾ ਨਾਮ ਹੈ ਗੁਰਮੁਖ ਸਿੰਘ ਤੇ ਮੈਂ ਪੁੱਠਾ ਲੈ ਦੇਵਾਂ, ਗੁੱਸਾ ਕਰੋਗੇ ਕਿ ਨਹੀਂ? ਇਹ ਕਰਮ ਨਾਮ ਨੇ ਵਾਹਿਗੁਰੂ ਦੇ। ਤੁਸੀਂ ਸੰਥਿਆ ਨਹੀਂ ਕੀਤੀ, ਤੁਸੀਂ ਬਾਣੀ ਨਹੀਂ ਪੜ੍ਹੀ, ਤੁਸੀਂ ਅਧਿਆਤਮਕ ਵਿੱਦਿਆ ਨਹੀਂ ਪੜ੍ਹੀ, ਤੋ ਜਦੋਂ ਗਲਤ ਨਾਮ ਲਓਗੇ ਤੇ ਜਿਹਦਾ ਨਾਮ ਹੈ ਉਹਨੂੰ ਗਿਲਾ ਤੇ ਹੁੰਦਾ ਹੈ। ਇਹ ਗੱਲ ਵੱਖਰੀ ਹੈ ਵੀ ਸਾਡੇ ਵਰਗਾ ਉਹ ਵੈਰ ਕਮਾਉਣ ਵਾਲਾ ਵਾਹਿਗੁਰੂ ਨਹੀਂ ਹੈ, ਉਹਦਾ ਸੁਭਾਅ ਕੁਝ ਨਿਰਾਲਾ ਹੈ। ਜਿਵੇਂ ਬੱਚੇ ਦੀਆਂ ਗਲਤੀਆਂ ਮਾਈ ਮਾਫ ਕਰਦੀ ਹੈ, ਮਾਂ ਗਲ ਨਾਲ ਲਾਉਂਦੀ ਹੈ, ਬਖਸ਼ ਦਿੰਦਾ। ਆਪਾਂ ਪਾਠ ਕਰਕੇ ਅਰਦਾਸ ਕਰਦੇ ਹਾਂ ਨਾ ਵੀ ਲਗਾ ਮਾਤਰਾ ਦੀ ਗਲਤੀ ਬਖਸ਼ ਦਿੰਦਾ ਹੈ। ਪਰ ਅਸੀਂ ਗਲਤੀ ਕਰੀਏ ਹੀ ਕਿਉਂ? ਵਿੱਦਿਆ ਪੜ੍ਹੀਏ, ਅਧਿਆਤਮਕ ਪੱਖ ਨੂੰ ਮਜ਼ਬੂਤ ਕਰੀਏ, ਸੰਥਿਆ ਲਈਏ। ਤੇ ਜੇ ਸਹਿ ਸੁਭਾਅ ਕਿਸੇ ਮੂੰਹੋਂ ਬਾਣੀ ਦਾ ਕੋਈ ਅਲਫਾਜ਼ ਗਲਤ ਨਿਕਲਦਾ ਹੈ ਤੇ ਤਲਵਾਰ ਨਾ ਚੁੱਕੀ ਫਿਰਿਆ ਕਰੀਏ ਜੀ, ਬੇਅਦਬੀ ਹੋ ਗਈ ਬਾਣੀ ਦੀ। ਇਹ ਬੇਅਦਬੀ ਨਹੀਂ ਹੁੰਦੀ, ਇਹ ਤੇ ਭੁੱਲ ਹੋਈ ਹੈ। ਗੁਰੂ ਪਰਮੇਸ਼ਰ ਤੋਂ ਬਿਨਾਂ ਸਾਰਿਆਂ ਕੋਲੋਂ ਹੋ ਜਾਂਦੀ ਹੈ, ਭੁੱਲਣ ਅੰਦਰ ਸਭ ਕੋ ਭੁੱਲ ਗੁਰੂ ਕਰਤਾਰ। ਅੱਛਾ, ਮਾੜੀ ਜਿਹੀ ਭੁੱਲ ਹੋਵੇ ਤੇ ਭੱਜੇ ਜਾਣਗੇ ਅਕਾਲ ਤਖਤ ਸਾਹਿਬ ਤੇ, ਸਿੰਘ ਸਾਹਿਬ ਜੀ ਛੇਕ ਦਿਓ ਇਹਨੂੰ। ਤੇ ਸਿੰਘ ਸਾਹਿਬ ਪੁੱਛਣ ਜੀ ਕੀ ਹੋਇਆ ਹੈ? ਉਹ ਬਾਣੀ ਦੀ ਇੱਕ ਪੰਕਤੀ ਗਲਤ ਪੜ੍ਹ ਦਿੱਤੀ। ਉਹ ਭਾਈ ਜੀ, ਬਾਣੀ ਬਦਲੀ ਥੋੜ੍ਹਾ ਹੈ ਅਗਲੇ ਨੇ, ਕੰਠ ਬਾਣੀ ਹੈ, ਮੂੰਹੋਂ ਨਿਕਲ ਗਿਆ ਗਲਤੀ ਦੇ ਨਾਲ। ਬੰਦਾ ਭੁੱਲਦਾ ਹੀ ਰਹਿੰਦਾ ਹੈ, ਗਲਤੀਆਂ ਹੁੰਦੀਆਂ ਰਹਿੰਦੀਆਂ ਨੇ। ਨਾਲੇ ਅਕਾਲ ਤਖਤ ਸਾਹਿਬ ਤੋਂ ਜਿਹੜੀ ਛੇਕਣ ਦੀ ਮਰਿਆਦਾ ਹੈ, ਉਹ ਇਹ ਨਹੀਂ ਹੈ ਵੀ ਬਾਣੀ ਗਲਤ ਪੜ੍ਹੀ ਗਈ ਛੇਕ ਦਿਓ, ਕੋਈ ਮੇਰੇ ਆਖੇ ਨਾ ਲੱਗਾ ਤੇ ਛੇਕ ਦਿਓ, ਕੋਈ ਤੁਹਾਡੇ ਆਖੇ ਨਾ ਲੱਗਾ ਤੇ ਛੇਕ ਦਿਓ। ਅਕਾਲ ਤਖਤ ਸਾਹਿਬ ਤੋਂ ਉਹਨੂੰ ਛੇਕਿਆ ਜਾਂਦਾ ਹੈ ਜਿਹੜਾ ਗੁਰਬਾਣੀ ਬਦਲੇ, ਗੁਰੂ ਦੀ ਸ਼ਾਨ ਦੇ ਉਲਟ ਬੋਲੇ। ਨਿੱਜੀ ਵੈਰ ਵਿਰੋਧ ਕਰਕੇ ਨਹੀਂ ਛੇਕੀਦਾ ਕਿਸੇ ਨੂੰ। ਹੁਣ ਬੁੱਢਾ ਦਲ ਦੇ ਜਥੇਦਾਰ ਅਕਾਲੀ ਫੂਲਾ ਸਿੰਘ ਰਹੇ, ਬਾਬਾ ਜੱਸਾ ਸਿੰਘ ਆਹਲੂਵਾਲੀਆ ਰਹੇ। 12 ਮਿਸਲਾਂ ਦਾ ਆਪਸ 'ਚ ਝਗੜਾ ਸੀ। ਚਾਹੇ ਕਿ ਬਾਬਾ ਜੱਸਾ ਸਿੰਘ ਆਹਲੂਵਾਲੀਆ ਨੂੰ ਸੁਲਤਾਨੁਲ ਕੌਮ ਦਾ ਦਰਜਾ ਮਿਲਿਆ ਹੋਇਆ ਸੀ ਵੀ 12 ਮਿਸਲਾਂ ਦੇ ਉੱਤੋਂ ਦੀ ਇਹਨਾਂ ਦਾ ਸਤਿਕਾਰ ਜ਼ਰੂਰ ਕਰੋ, ਸਿੱਖਾਂ ਦਾ ਆਗੂ ਹੈ। ਇੱਕ ਦਿਨ ਨਾ ਜੰਗਲ ਪਾਣੀ ਚਲੇ ਗਏ ਇਕੱਲੇ, ਗਾਂਡੀਵ ਸੂਰਮੇ ਸਨ, ਡਰ ਕਿਹਦਾ? ਉਧਰੋਂ ਕਿਤੇ ਬਾਬਾ ਜੱਸਾ ਸਿੰਘ ਰਾਮਗੜ੍ਹੀਏ ਦੇ ਭਰਾਵਾਂ ਨੇ ਇਹਨਾਂ ਨੂੰ ਫੜ ਲਿਆ, ਲੈ ਗਏ ਬਾਬਾ ਜੱਸਾ ਸਿੰਘ ਰਾਮਗੜ੍ਹੀਆ ਦੇ ਦਰਬਾਰ ਵਿੱਚ। ਤੇ ਬਾਬਾ ਜੱਸਾ ਸਿੰਘ ਰਾਮਗੜ੍ਹੀਆ ਆਂਹਦੇ ਵੀ ਮੈਦਾਨੇ ਜੰਗ 'ਚ ਟੱਕਰਾਂਗੇ, ਸਾਡਾ ਵੱਡਾ ਜਰਨੈਲ ਹੈ, ਏਦਾਂ ਨਹੀਂ ਬੰਨ੍ਹ ਕੇ ਲਿਆਈਦਾ।
ਕਿੰਨਾ ਝਗੜਾ ਰਿਹਾ ਮਿਸਲਾਂ 'ਚ। ਬਾਬਾ ਜੱਸਾ ਸਿੰਘ ਆਹਲੂਵਾਲੀਆ ਦਿੱਲੀ ਦੇ ਤਖਤ ਤੇ ਬਹਿ ਗਏ। ਬਾਬਾ ਜੱਸਾ ਸਿੰਘ ਰਾਮਗੜ੍ਹੀਆ ਕਹਿੰਦੇ, ਮੈਂ ਨਹੀਂ ਮੰਨਦਾ। ਬਾਬਾ ਜੱਸਾ ਸਿੰਘ ਆਹਲੂਵਾਲੀਆ ਤਖਤ ਤੋਂ ਉਤਰ ਆਏ ਵੀ ਝਗੜਾ ਨਹੀਂ ਕਰਨਾ। ਦਿੱਲੀ ਦਾ ਤਖਤ ਹੀ ਧੂ ਕੇ, ਸਿੱਲ ਧੂ ਕੇ ਬਾਬਾ ਜੱਸਾ ਸਿੰਘ ਰਾਮਗੜ੍ਹੀਆ ਰਾਮਗੜ੍ਹੀਆਂ ਦੇ ਬੁੰਗੇ ਲੈ ਆਇਆ ਅੰਮ੍ਰਿਤਸਰ। ਜਿਹੜੀ ਸਿੱਲ ਤੇ ਬਹਿ ਕੇ ਕਦੇ ਔਰੰਗਜ਼ੇਬ ਨੇ ਐਲਾਨ ਕੀਤਾ ਸੀ ਗੁਰੂ ਤੇਗ ਬਹਾਦਰ ਦੇ ਕਤਲ ਦਾ, ਉਹ ਸਿੱਲ ਹੀ ਅੰਮ੍ਰਿਤਸਰ ਪਈ ਹੈ ਸਾਡੇ ਕੋਲ। ਤੇ ਹੁਣ ਬਾਬਾ ਜੱਸਾ ਸਿੰਘ ਆਹਲੂਵਾਲੀਆ ਆਂਹਦੇ ਵੀ ਮੈਂ ਤੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਹਾਂ, ਮੈਨੂੰ ਬੰਦੀ ਬਣਾ ਲਿਆ ਬਾਬਾ ਜੱਸਾ ਸਿੰਘ ਰਾਮਗੜ੍ਹੀਏ ਦੇ ਭਰਾਵਾਂ ਨੇ, ਮੈਂ ਸਾਰੇ ਹੀ ਪੰਥ ਚੋਂ ਛੇਕ ਦਾਂਗਾ। ਕਿੱਦਾਂ ਛੇਕ ਦੇਵੇਗਾ? 11 ਮਿਸਲਾਂ ਦੇ ਜਥੇਦਾਰ ਨੱਕ ਮੂੰਹ ਚੜ੍ਹਾਉਂਦੇ ਰਹੇ, ਮੈਂ ਦਿੱਲੀ ਦੇ ਤਖਤ ਤੇ ਬੈਠਾ ਸਾਂ, ਮੈਂ ਛੇਕਣ ਲੱਗਾ ਬਾਬਾ ਜੱਸਾ ਸਿੰਘ ਰਾਮਗੜ੍ਹੀਏ ਨੂੰ, ਕਿੱਦਾਂ ਛੇਕ ਦਓਗੇ? ਕਿਧਰੇ ਕੋਈ ਹੋਰ ਉਪਦੇਸ਼ ਆਇਆ ਹੈ, ਕਿਸੇ ਨੇ ਨਹੀਂ ਮੰਨਿਆ, ਕਹਿ ਦੇਣਾ ਇਹਨੂੰ ਛੇਕ ਦਿਓ। ਮੈਂ ਇੱਕ ਉਦਾਹਰਣ ਦਿੰਨਾ। ਅਕਾਲ ਤਖਤ ਸਾਹਿਬ ਦਾ ਸਿਧਾਂਤ ਗੁਰ ਸਿਧਾਂਤ ਨੂੰ ਪ੍ਰਫੁੱਲਤ ਰੱਖਣ ਲਈ ਹੈ। ਕਈ ਉੱਥੋਂ ਬਚਨ ਹੁੰਦੇ ਨੇ, ਸਿੱਖ ਜਗਤ ਮੰਨਦਾ ਹੈ, ਕਈ ਨਹੀਂ ਵੀ ਮੰਨੇ ਗਏ। ਯਾਦ ਰੱਖਿਓ, ਜੇ ਤਾਂ ਉੱਥੋਂ ਬਚਨ ਕੋਈ ਗੁਰੂ ਸਿਧਾਂਤ ਦੇ ਉਲਟ ਆਵੇਗਾ ਤੇ ਉਹ ਸਿੱਖ ਨਹੀਂ ਮੰਨਦੇ। ਜੇ ਗੁਰੂ ਸਿਧਾਂਤ ਦੇ ਹੱਕ ਵਿੱਚ ਬਚਨ ਹੋਵੇਗਾ, ਉਹ ਸਿਰ ਦੇ ਕੇ ਵੀ ਮੰਨਣਾ ਸਿੱਖ ਨੇ। ਹੁਣ ਜਦੋਂ ਸਰਸੇ ਵਾਲੇ ਬਾਬੇ ਦੀ ਮਾਫੀ ਹੁੰਦੀ ਹੈ, ਉਹ ਸਿੱਖ ਜਗਤ ਨੇ ਮਾਫੀ ਨਹੀਂ ਸੀ ਮੰਨੀ, ਹੁਕਮ ਤੇ ਉਹ ਵੀ ਅਕਾਲ ਤਖਤ ਸਾਹਿਬ ਤੋਂ ਆਇਆ ਸੀ, ਕਿਉਂ ਨਾ ਮੰਨੀ? ਹੁਣ ਜਿਨ੍ਹਾਂ ਨੇ ਨਹੀਂ ਮੰਨੀ, ਕੀ ਉਹਨਾਂ ਨੂੰ ਪੰਥ ਚੋਂ ਛੇਕ ਦੋਗੇ ਤੁਸੀਂ? ਅਖੀਰ ਕੀ ਹੋਇਆ? ਜਦੋਂ ਸਿੱਖਾਂ ਨੇ ਰੋਹ ਵਿਖਾਇਆ, ਉਹ ਮਾਫੀ ਕੈਂਸਲ ਹੋ ਗਈ। ਭਾਈ ਜੀ, ਅਕਾਲ ਤਖਤ ਸਾਹਿਬ ਦਾ ਸਿਧਾਂਤ ਹੈ, ਜਿਹੜਾ ਧਾਰਮਿਕ ਨਿਰਾਦਰੀ ਕਰਦਾ ਹੈ, ਗੁਰੂ ਪਰਮੇਸ਼ਰ ਦੀ ਬਾਣੀ ਬਦਲਦਾ ਹੈ, ਆਦਿ ਬਾਣੀ, ਦਸਮ ਬਾਣੀ ਨੂੰ ਨਹੀਂ ਮੰਨਦਾ, ਉਹਨੂੰ ਪੰਥ ਚੋਂ ਛੇਕਿਆ ਜਾਣਾ, ਜਿਹੜਾ ਅਕਾਲ ਦੇ ਉਲਟ ਚੱਲਦਾ, ਨਾ ਕਿ ਮੇਰੇ ਨਿੱਜ ਦੇ ਕੋਈ ਉਲਟ ਚੱਲਦਾ ਹੈ, ਉਹਨੂੰ ਮੈਂ ਛੇਕ ਸਕਦਾ ਹਾਂ। ਮਖੌਲ ਨਾ ਬਣਾਈਏ ਇਸ ਤਾਕਤ ਨੂੰ ਅਸੀਂ। ਜੇ ਸਾਡਾ ਨਿੱਜੀ ਕਿਸੇ ਨਾਲ ਰੌਲਾ ਹੈ, ਇਹਨਾਂ ਗੱਲਾਂ ਕਰਕੇ ਨਹੀਂ ਕਿਸੇ ਨੂੰ ਛੇਕੀਦਾ ਹੁੰਦਾ। ਤੇ ਛੇਕ ਵੀ ਦਓਗੇ, ਤੁਸੀਂ ਛੇਕ ਸਕਦੇ ਹੋ, ਗੁਰੂ ਦੇ ਦਰ ਤੋਂ ਨਹੀਂ ਛੇਕਿਆ ਜਾਵੇਗਾ। ਔਰ ਦੂਸਰਾ, ਅਕਾਲ ਤਖਤ ਸਾਹਿਬ ਸਾਡੇ ਸਿੱਖਾਂ ਦਾ ਸਿਰਮੌਰ ਹੈ। ਜਦੋਂ ਉਹ ਹੁਕਮਨਾਮਾ ਜਾਰੀ ਕਰਦੇ ਨੇ ਵੀ ਤੂੰ ਸਿੱਖੀ ਸਿਧਾਂਤ ਤੇ ਚੱਲਣਾ ਹੈ, ਜਿਹੜਾ ਸਿੱਖ ਉਸ ਹੁਕਮਨਾਮੇ ਨੂੰ ਨਹੀਂ ਮੰਨਦਾ, ਉਹ ਤਨਖਾਹੀਆ ਹੁੰਦਾ ਹੈ, ਉਹਨੂੰ ਤਨਖਾਹ ਲਵਾਉਣੀ ਪੈਣੀ ਹੈ ਸਿਰ ਝੁਕਾ ਕੇ। ਤਨਖਾਹੀਏ ਨੂੰ ਵੀ ਮਰਿਆਦਾ ਸਮਝਣ ਦੀ ਲੋੜ ਹੈ ਤੇ ਅਕਾਲ ਤਖਤ ਸਾਹਿਬ ਤੇ ਸੇਵਾ ਕਰਨ ਵਾਲਿਆਂ ਨੂੰ ਵੀ ਇਤਿਹਾਸ ਵਾਚ ਕੇ ਸਮਝਣਾ ਪਵੇਗਾ ਵੀ ਪੰਥ ਚੋਂ ਛੇਕਿਆ ਕਿਹਨੂੰ ਜਾਂਦਾ ਤੇ ਪੰਥ ਪ੍ਰਸਤ ਕਿਸ ਨੂੰ ਬਣਾਉਣਾ ਹੈ ਅਸੀਂ ਤਨਖਾਹ ਲਾ ਕੇ, ਸੇਵਾ ਲਾ ਕੇ, ਤਾਂ ਕਿ ਉਹਦੇ ਮਨ ਵਿੱਚ ਮੈਲ ਨਾ ਰਵੇ। ਸੇਵਾ ਸਿਮਰਨ ਦੀ ਜਿਹੜੀ ਮੁਸ਼ੱਕਤ ਹੈ, ਉਹ ਵਿਕਾਰਾਂ ਦੀ ਮੈਲ ਮਿਟਾ ਦੇਵੇ। ਉਹ ਕੋਈ ਦੁਨਿਆਵੀ ਕੋਰਟ ਨਹੀਂ ਹੈ, ਤੂੰ ਮੇਰੇ ਆਖੇ ਨਾ ਲੱਗਾ, ਮੈਂ ਤੇਰੇ ਨਾ ਲੱਗਾ, ਫਾਂਸੀ ਦੇ ਦਿਓ। ਮੇਰੇ ਧੜੇ ਦਾ ਬੰਦਾ ਤੇ ਉਹਨੂੰ ਬਚਾ ਦਿਓ, ਤਨਖਾਹ ਲਾ ਦਿਓ, ਜਪਜੀ ਸਾਹਿਬ ਪੜ੍ਹੇ। ਤੇਰੇ ਧੜੇ ਦਾ ਬੰਦਾ ਤੇ ਮੈਂ ਕਹਿਣਾ, ਨਾ ਨਾ ਨਾ, ਜਥੇਦਾਰ ਸਾਹਿਬ ਤੇ ਵਿਕ ਗਏ, ਇਹਨਾਂ ਤੇ ਤਨਖਾਹ ਬੜੀ ਹਲਕੀ ਲਾਈ, ਇਹਨੂੰ ਤੇ ਫਾਂਸੀ ਦਿਓ। ਤੁਹਾਡੇ ਇਸ਼ਾਰਿਆਂ ਤੇ ਥੋੜ੍ਹੀ ਅਕਾਲ ਤਖਤ ਸਾਹਿਬ ਨੱਚੇਗਾ। ਅਕਾਲ ਤਖਤ ਸਾਹਿਬ ਚੱਲਣਾ ਹੈ ਗੁਰੂ ਹਰਗੋਬਿੰਦ ਸਾਹਿਬ ਤੋਂ ਬਣਾਈ ਹੋਈ ਮਰਿਆਦਾ ਤੇ। ਉਹ ਐਸਾ ਰੁਤਬਾ ਹੈ, ਕਿਸੇ ਨਾਲ ਈਰਖਾ ਦਵੈਖ ਨਹੀਂ ਉੱਥੇ। ਉੱਥੇ ਸਿਧਾਂਤ ਨੂੰ ਫੋਲੋ ਕੀਤਾ ਜਾਂਦਾ ਹੈ। ਬਾਬਾ ਰਾਮ ਰਾਏ ਜੀ ਨੂੰ ਪੰਥ ਚੋਂ ਛੇਕਣ ਦਾ ਮਸਲਾ ਸੀ, ਉਹਨਾਂ ਗੁਰੂ ਗ੍ਰੰਥ ਸਾਹਿਬ ਦੀ ਇੱਕ ਪੰਕਤੀ ਚੋਂ ਇੱਕ ਸ਼ਬਦ ਬਦਲਿਆ ਹੈ। ਆ ਪਿੱਛੇ ਜਿਹੇ ਦਸਮ ਗ੍ਰੰਥ ਦੀ ਬਾਣੀ ਨੂੰ ਰੱਦ ਕਰ ਰਹੇ ਸਨ ਕੁਝ ਪ੍ਰਚਾਰਕ, ਅਕਾਲ ਤਖਤ ਸਾਹਿਬ ਤੋਂ ਛੇਕ ਦਿੱਤੇ ਗਏ।